ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਤੁਸੀਂ ਗੱਲ ਕੀਤੀ ਹੈ ਅੱਜ ਮੈਂ ਹੁਣ ਇੱਕ ਗੱਲ ਦੱਸਣ ਲੱਗਾ ਤੁਹਾਡੇ ਸਾਰਿਆਂ ਦੇ ਇੱਕ ਵਾਰੀ ਦੇ ਦਬਾਅ ਚ ਨਾ ਉਹ ਖੜਕ ਜਾਣੀ ਹੈ 33 9% ਲੋਕਾਂ ਨੇ ਕਦੇ ਸੋਚਿਆ ਨਹੀਂ ਉਸ ਥੌਟ ਤੇ ਗੁਰਬਾਣੀ ਪੜਦੇ ਆਂ ਥਾਂ ਥਾਂ ਤੇ ਇੱਕ ਜ਼ਿਕਰ ਆਉਂਦਾ ਇੱਕ ਸ਼ਬਦ ਆਉਂਦਾ ਜਿਹਨੂੰ ਨਾਂ ਤਾਂ ਸੀ ਕਦੇ ਵਿਚਾਰਿਆ ਨਾ ਕਦੇ ਉਹਦਾ ਅਰਥ ਸਮਝਿਆ ਨਾ ਹੀ ਉਹਦੀ ਜ਼ਿੰਦਗੀ ਚ ਇੰਪੋਰਟੈਂਸ ਸਮਝੀ ਹੈ ਰਹਾਉ ਐਵੇਂ ਨਹੀਂ ਲਿਖਿਆ ਕਿ ਐਵੇਂ ਜਿੱਥੇ ਦਿਲ ਕੀ ਤੋ ਤੇ ਰਹਾਉ ਲਿਖਤਾ ਉਹਦਾ ਮਤਲਬ ਹੈ ਠਹਿਰਾਓ ਪੜਦੇ ਜਾ ਰਹੇ ਉਹਨੂੰ ਸਮਝੋ ਕਿਹੜੀ ਗੱਲ ਆਪਾਂ ਕਰ ਰਹੇ ਆ ਇਹਦੇ ਤੇ ਵਿਚਾਰ ਕਰ ਲਓ ਅੱਗੇ ਚੱਲ ਅਸੀਂ ਬਾਣੀ ਚ ਉਹਦਾ ਕੀ ਸਮਝਣਾ ਅਸੀਂ ਰਹਾਉ ਚੋਂ ਨਹੀਂ ਸਮਝਿਆ ਕਦੇ ਬਹੁਤ ਸੋਹਣੀ ਗੱਲ ਤੁਸੀਂ ਇਹ ਕਹੀ ਹੈ ਜੀ ਕਿ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਤੁਸੀਂ ਗੱਲ ਕੀਤੀ ਹੈ ਅੱਜ ਮੈਂ ਹੁਣ ਇੱਕ ਗੱਲ ਦੱਸਣ ਲੱਗਾ ਤੁਹਾਡੇ ਸਾਰਿਆਂ ਦੇ ਇੱਕ ਵਾਰੀ ਤੇ ਦਿਮਾਗ ਚ ਨਾ ਉਹ ਖੜਕ ਜਾਣੀ ਹੈ ਬਹੁਤਿਆਂ ਨੂੰ 99% ਲੋਕਾਂ ਨੇ ਕਦੇ ਸੋਚਿਆ ਨਹੀਂ ਉਸ ਥੋਟ ਤੇ ਗੁਰਬਾਣੀ ਪੜਦੇ ਆ ਜਿਹੜੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਦੇ ਜਾਂ ਨਹੀਂ ਪੜ ਸਕਦੇ ਉਹ ਗੁਟਕਾ ਸਾਹਿਬ ਤਾਂ ਪੜਦੇ ਹੀ ਨੇ ਨਾ ਉਹਦੇ 'ਚ ਥਾਂ-ਥਾਂ ਤੇ ਇੱਕ ਜ਼ਿਕਰ ਆਉਂਦਾ ਇੱਕ ਸ਼ਬਦ ਆਉਂਦਾ ਜਿਹਨੂੰ ਨਾਂ ਤਾਂ ਸੀ ਕਦੇ ਵਿਚਾਰਿਆ ਨਾ ਕਦੇ ਉਹਦਾ ਅਰਥ ਸਮਝਿਆ ਨਾ ਹੀ ਉਹਦੀ ਜ਼ਿੰਦਗੀ 'ਚ ਇੰਪੋਰਟੈਂਸ ਸਮਝੀ ਹੈ ਉਹ ਹੈ ਰਹਾਉ ਹੂੰ ਰਹਾਉ ਐਵੇਂ ਨਹੀਂ ਲਿਖਿਆ ਕਿ ਐਵੇਂ ਜਿੱਥੇ ਦਿਲ ਕੀਤਾ ਤੇ ਰਹਾਉ ਲਿਖਤਾ ਉਹਦਾ ਮਤਲਬ ਹੈ ਠਹਿਰਾਓ ਪੜਦੇ ਜਾ ਰਹੇ ਉਹਨੂੰ ਸਮਝੋ ਕਿਹੜੀ ਗੱਲ ਆਪਾਂ ਕਰ ਰਹੇ ਆ ਇਹਦੇ ਤੇ ਵਿਚਾਰ ਕਰ ਲਓ ਅੱਗੇ ਚੱਲਿਓ ਅਸੀਂ ਬਾਣੀ ਚ ਉਹਦਾ ਕੀ ਸਮਝਣਾ ਅਸੀਂ ਰਹਾਉ ਚੋਂ ਨਹੀਂ ਸਮਝਿਆ ਕਦੇ ਕੋਈ ਸੋ ਜ਼ਿੰਦਗੀ ਚ ਇੱਕ ਰਹਾਉ ਚਾਹੀਦਾ ਹੈ ਜ਼ਿੰਦਗੀ ਚ ਠਹਿਰਾਓ ਚਾਹੀਦਾ ਹੈ ਫੇਰ ਜ਼ਿੰਦਗੀ ਬਹੁਤ ਸਵਾਰ ਲੱਗਦੀ ਹੈ ਵਰਨਾ ਅਸੀਂ ਗੁਰਦੁਆਰੇ ਦੋ ਹੀ ਕੰਮ ਕਰਨ ਜਾਂਦੇ ਹਾਂ ਜਾਂ ਸ਼ਿਕਾਇਤ ਕਰਨ ਤੇ ਜਾਂ ਅਗਲੀ ਅਰਜ਼ੀ ਲਾਉਣ ਵਾਸਤੇ ਜਾਂਦੇ ਹਾਂ ਰਹਾਓ ਵਾਸਤੇ ਤਾਂ ਜਾਂਦੇ ਹੀ ਨਹੀਂ ਆਪ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਤੁਸੀਂ ਗੱਲ ਕੀਤੀ ਹੈ ਅੱਜ ਮੈਂ ਹੁਣ ਇੱਕ ਗੱਲ ਦੱਸਣ ਲੱਗਾ ਤੁਹਾਡੇ ਸਾਰਿਆਂ ਦੇ ਇੱਕ ਵਾਰੀ ਦੇ ਦਬਾਅ ਚ ਨਾ ਉਹ ਖੜਕ ਜਾਣੀ ਹੈ 39% ਲੋਕਾਂ ਨੇ ਕਦੇ ਸੋਚਿਆ ਨਹੀਂ ਉਸ ਥੌਟ ਤੇ ਗੁਰਬਾਣੀ ਪੜ੍ਹਦੇ ਆਂ ਥਾਂ ਥਾਂ ਤੇ ਇੱਕ ਜ਼ਿਕਰ ਆਉਂਦਾ ਇੱਕ ਸ਼ਬਦ ਆਉਂਦਾ ਹੈ ਜਿਹਨੂੰ ਨਾਂ ਤਾਂ ਸੀ ਕਦੇ ਵਿਚਾਰਿਆ ਨਾ ਕਦੇ ਉਹਦਾ ਅਰਥ ਸਮਝਿਆ ਨਾ ਹੀ ਉਹਦੀ ਜ਼ਿੰਦਗੀ ਚ ਇੰਪੋਰਟੈਂਸ ਸਮਝੀ ਹੈ ਰਹਾਉ ਐਵੇਂ ਨਹੀਂ ਲਿਖਿਆ ਕਿ ਐਵੇਂ ਜਿੱਥੇ ਦਿਲ ਕੀ ਤੋ ਤੇ ਰਹਾਉ ਲਿਖਤਾ ਉਹਦਾ ਮਤਲਬ ਹੈ ਠਹਿਰਾਓ ਪੜਦੇ ਜਾ ਰਹੇ ਉਹਨੂੰ ਸਮਝੋ ਕਿਹੜੀ ਗੱਲ ਆਪਾਂ ਕਰ ਰਹੇ ਆ ਇਹਦੇ ਤੇ ਵਿਚਾਰ ਕਰ ਲਓ ਅੱਗੇ ਚੱਲ ਅਸੀਂ ਬਾਣੀ ਚ ਉਹਦਾ ਕੀ ਸਮਝਣਾ ਅਸੀਂ ਰਹਾਉ ਚੋਂ ਨਹੀਂ ਸਮਝਿਆ ਕਦੇ ਬਹੁਤ ਸੋਹਣੀ ਗੱਲ ਤੁਸੀਂ ਇਹ ਕਹੀ ਹੈ ਜੀ ਕਿ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਤੁਸੀਂ ਗੱਲ ਕੀਤੀ ਹੈ ਅੱਜ ਮੈਂ ਹੁਣ ਇੱਕ ਗੱਲ ਦੱਸਣ ਲੱਗਾ ਤੁਹਾਡੇ ਸਾਰਿਆਂ ਦੇ ਇੱਕ ਵਾਰੀ ਦੇ ਦਿਮਾਗ 'ਚ ਨਾ ਉਹ ਖੜਕ ਜਾਣੀ ਹੈ ਬਹੁਤਿਆਂ ਨੂੰ 99% ਲੋਕਾਂ ਨੇ ਕਦੇ ਸੋਚਿਆ ਨਹੀਂ ਉਸ ਥੌਟ ਤੇ ਗੁਰਬਾਣੀ ਪੜ੍ਹਦੇ ਆ ਜਿਹੜੇ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਦੇ ਜਾਂ ਨਹੀਂ ਪੜ ਸਕਦੇ ਉਹ ਘੁਟਕਾ ਸਾਹਿਬ ਤਾਂ ਪੜਦੇ ਹੀ ਨੇ ਨਾ ਉਹਦੇ 'ਚ ਥਾਂ-ਥਾਂ ਤੇ ਇੱਕ ਜ਼ਿਕਰ ਆਉਂਦਾ ਇੱਕ ਸ਼ਬਦ ਆਉਂਦਾ ਜਿਹਨੂੰ ਨਾਂ ਤਾਂ ਸੀ ਕਦੇ ਵਿਚਾਰਿਆ ਨਾ ਕਦੇ ਉਹਦਾ ਅਰਥ ਸਮਝਿਆ ਨਾਯੋਦੀ ਜ਼ਿੰਦਗੀ ਚ ਇੰਪੋਰਟੈਂਸ ਸਮਝੀ ਐ ਉਹ ਹੈ ਰਹਾਉ ਹੂੰ ਰਹਾਉ ਐਵੇਂ ਨਹੀਂ ਲਿਖਿਆ ਕਿ ਐਵੇਂ ਜਿੱਥੇ ਦਿਲ ਕੀਤਾ ਉਹ ਤੇ ਰਹਾਉ ਲਿਖਤਾ ਉਹਦਾ ਮਤਲਬ ਹੈ ਠਹਿਰਾਓ ਪੜਦੇ ਜਾ ਰਹੇ ਉਹਨੂੰ ਸਮਝੋ ਕਿਹੜੀ ਗੱਲ ਆਪਾਂ ਕਰ ਰਹੇ ਆ ਇਹਦੇ ਤੇ ਵਿਚਾਰ ਕਰ ਲਓ ਅੱਗੇ ਚੱਲਿਓ ਅਸੀਂ ਬਾਣੀ ਚ ਉਹਦਾ ਕੀ ਸਮਝਣਾ ਅਸੀਂ ਰਹਾਉ ਚੋਂ ਨਹੀਂ ਸਮਝਿਆ ਕਦੇ ਸੋ ਜ਼ਿੰਦਗੀ ਚ ਇੱਕ ਰਹਾਉ ਚਾਹੀਦਾ ਹੈ ਜ਼ਿੰਦਗੀ ਚ ਠਹਿਰਾਓ ਚਾਹੀਦਾ ਹੈ ਫੇਰ ਜ਼ਿੰਦਗੀ ਬਹੁਤ ਸਵਾਰ ਲੱਗਦੀ ਹੈ ਵਰਨਾ ਅਸੀਂ ਗੁਰਦੁਆਰੇ ਦੋ ਹੀ ਕੰਮ ਕਰਨ ਜਾਂਦੇ ਹਾਂ ਜਾਂ ਸ਼ਿਕਾਇਤ ਕਰਨ ਤੇ ਜਾਂ ਅਗਲੀ ਅਰਜ਼ੀ ਲਾਉਣ ਵਾਸਤੇ ਜਾਂਦੇ ਹਾਂ ਰਹਾਉ ਵਾਸਤੇ ਤਾਂ ਜਾਂਦੇ ਹੀ ਨਹੀਂ ਆਪਾਂ